ਪਹਿਲਾਂ ਤੁਹਾਡਾ ਇੱਥੇ ਆਉਣ ਤੇ ਸਾਰਿਆਂ ਦਾ ਧੰਨਵਾਦ ਔਰ ਗੁਰੂ ਰਾਮਦਾਸ ਦੀ ਨਗਰੀ ਹੈ, ਉਹਨਾਂ ਦਾ ਆਸ਼ੀਰਵਾਦ ਹੈ। ਅਭਿਸ਼ੇਕ ਨੂੰ ਉਹਨਾਂ ਦਾ ਆਸ਼ੀਰਵਾਦ ਮਿਲਿਆ ਤੇ ਇਸ ਕਰਕੇ ਉਹਦੀ ਬੈਸਟ ਪਰਫਾਰਮੈਂਸ ਆਈ ਹੈ। ਔਰ ਜਿਹੜੀ ਕੱਲ੍ਹ ਦੀ ਇਨਿੰਗ ਖੇਲੀ ਹੈ, ਉਹ ਬੜੀ ਅੱਛੀ ਖੇਲੀ ਹੈ, ਬੜੀ ਇਤਿਹਾਸਿਕ ਇਨਿੰਗ ਖੇਲ ਦਿੱਤੀ ਉਹਨੇ ਔਰ ਬੜਾ ਅੱਛਾ ਲੱਗਾ। ਔਰ ਸਾਰਿਆਂ ਨੇ, ਅੰਮ੍ਰਿਤਸਰ ਸ਼ਹਿਰ ਵਾਸੀਆਂ ਨੇ ਉਹਨੂੰ ਆਸ਼ੀਰਵਾਦ ਔਰ ਵਧਾਈ ਦਿੱਤੀ ਹੈ ਔਰ ਉਹ ਆਸ਼ੀਰਵਾਦ ਦੇ ਨਾਲ ਉਹਦੀ ਅੱਛੀ ਪਰਫਾਰਮੈਂਸ ਆਈ ਹੈ। ਬਸ ਉਹਦੇ ਨਾਲ 2 ਮਿੰਟ ਹੀ ਗੱਲ ਹੋਈ ਹੈ ਕਿ ਮੈਂ ਕਿਹਾ, ਬੇਟਾ ਵੈਲ ਪਲੇਡ, ਔਰ ਇਸ ਤਰ੍ਹਾਂ ਹੀ ਇਨਿੰਗਾਂ ਖੇਲਦੇ ਰਹਿਣਾ ਔਰ ਆਪਣੀ ਅੱਛੀ ਪਰਫਾਰਮੈਂਸ ਦਿੰਦੇ ਰਹਿਣਾ ਔਰ ਦੇਸ਼ ਦੇ ਲਈ ਖੇਲਣਾ, ਦੇਸ਼ ਕੋ ਪਹਿਲੇ ਅੱਗੇ ਲੈ ਕੇ ਫਿਰ ਖੇਲਣਾ। ਔਰ ਜਦੋਂ ਹਿੰਦੁਸਤਾਨ ਦੀ ਟੀਮ 'ਚ ਆ ਜਾਓ ਤਾਂ ਉਦੋਂ ਮੁਲਕ ਦੇ ਵਾਸਤੇ ਖੇਲਣਾ ਚਾਹੀਦਾ। ਔਰ ਉਹੀ ਉਹਨੂੰ ਮੈਂ ਸਿੱਖਿਆ ਦਿੱਤੀ ਹੈ, ਜਿਹੜਾ ਵੀ ਮੈਚ ਖੇਲੋ, ਦੇਸ਼ ਨੂੰ ਅੱਗੇ ਰੱਖ ਕੇ ਖੇਲੋ। ਬੜਾ ਅੱਛਾ ਲੱਗਾ ਜੀ, ਉਹਦੀ ਮਿਹਨਤ ਹੈ, ਉਹਨੇ ਰਾਤ ਦਿਨ ਇੱਕ ਮਿਹਨਤ ਕੀਤੀ, ਉਹ ਪਰਫਾਰਮੈਂਸ ਉਹਦੀ ਆਈ ਹੈ। ਔਰ ਉਹ ਜਿਹੜੀ ਉਹਨੇ ਇਨਿੰਗ ਖੇਲੀ ਹੈ, ਉਹਦਾ ਕ੍ਰੈਡਿਟ ਯੁਵਰਾਜ ਸਿੰਘ ਜੀ ਨੂੰ ਜਾਂਦਾ ਹੈ ਕਿ ਯੁਵਰਾਜ ਸਿੰਘ ਨੇ ਉਹਨਾਂ ਨੂੰ ਬੜੀ ਮਿਹਨਤ ਕਰਾਈ ਹੈ ਔਰ ਉਹਨਾਂ ਦਾ ਬੜਾ ਯੋਗਦਾਨ ਹੈ ਇਹਦੇ ਜੀਵਨ ਦੇ ਵਿੱਚ। ਔਰ ਉਹਨਾਂ ਨੇ ਜਿਹੜੀ ਇਹਨੂੰ ਇੰਟਰਨੈਸ਼ਨਲ ਲੈਵਲ ਦੀਆਂ ਪਾਰੀਆਂ ਖੇਲਣੀਆਂ ਸਿਖਾਈਆਂ, ਉਹ ਗੁਰ ਦੱਸੇ ਨੇ ਉਹ ਯੁਵਰਾਜ ਸਿੰਘ ਜੀ ਦਾ। ਯੁਵਰਾਜ ਸਿੰਘ ਇਹਨੂੰ ਹਰ ਟਾਈਮ ਇਹਨੂੰ ਆਪਣੀ ਕੋਚਿੰਗ ਦਿੰਦੇ ਸੀ ਔਰ ਉਹਨੂੰ ਤਿਆਰ ਕਰਦੇ ਰਹਿੰਦੇ ਸੀ ਔਰ ਹਰ ਟਾਈਮ ਪ੍ਰੈਕਟਿਸ ਕਰਾਉਂਦੇ ਸੀ, ਮੈਂਟਲੀ ਸਟਰੋਂਗ ਕਰਦੇ ਸੀ ਔਰ ਉਹਨਾਂ ਦਾ ਬਹੁਤ ਯੋਗਦਾਨ ਹੈ। ਇਸ ਕਰਕੇ ਇਹ ਜਿਹੜੀ ਉਹਦੀ ਇਨਿੰਗ ਆ, ਯੁਵਰਾਜ ਸਿੰਘ ਨੂੰ ਕ੍ਰੈਡਿਟ ਦਿੰਦਾ। ਸਰ, ਵੈਸੇ ਤੇ ਮਹਾਨ ਪਲੇਅਰ ਜਿਨ੍ਹਾਂ ਨੂੰ ਕ੍ਰਿਕਟ ਦਾ ਭਗਵਾਨ ਕਿਹਾ ਗਿਆ, ਸਚਿਨ ਤੇਂਦੁਲਕਰ ਜੀ, ਉਹਨਾਂ ਨੇ ਉਹਨੂੰ ਬੜਾ ਪਿਆਰ ਔਰ ਆਸ਼ੀਰਵਾਦ ਦਿੱਤਾ। ਪਾਕਿਸਤਾਨ ਦੇ ਬੜੇ ਵੱਡੇ ਖਿਡਾਰੀ ਜਿਹੜੇ ਵਸੀਮ ਅਕਰਮ ਜੀ, ਉਹਨਾਂ ਨੇ ਬੜਾ ਆਸ਼ੀਰਵਾਦ ਦਿੱਤਾ ਔਰ ਉਹਨਾਂ ਨੇ ਬੜਾ ਅੱਛੇ ਸ਼ਬਦ ਬੋਲੇ ਇਹਦੇ ਵਾਸਤੇ ਕਿ ਉਹਨਾਂ ਨੇ ਕਿਹਾ, ਬੇਟਾ ਕੰਟੀਨਿਊ ਇਸ ਤਰ੍ਹਾਂ ਪ੍ਰੈਕਟਿਸ ਕਰਦੇ ਰਹੋ, ਇਸ ਤਰ੍ਹਾਂ ਪਰਫਾਰਮੈਂਸ ਦੇਖਦੇ ਰਹੋ। ਬ੍ਰਾਇਨ ਲਾਰਾ ਜੀ ਦਾ ਵੀ ਫੋਨ ਆਇਆ, ਮੁਰਲੀਧਰਨ ਜੀ ਦਾ ਵੀ ਇਹ ਫੋਨ ਆਇਆ ਸੀ, ਬਹੁਤ ਵਧਾਈ ਦਿੱਤੀ ਹੈ। ਉਹ ਮਹਾਨ ਪਲੇਅਰ ਨੇ ਸਾਰੇ ਵਰਲਡ ਦੇ ਔਰ ਉਹਨਾਂ ਨੇ ਅਭਿਸ਼ੇਕ ਨੂੰ ਬੜਾ ਪਿਆਰ ਔਰ ਆਸ਼ੀਰਵਾਦ ਦਿੱਤਾ, ਇਹ ਉਹਦਾ ਨਤੀਜਾ ਹੈ। ਸਰ, ਇਹਨਾਂ ਸਾਰਿਆਂ ਦਾ ਬੜਾ ਯੋਗਦਾਨ ਹੈ, ਅਭਿਸ਼ੇਕ ਇਹਨਾਂ ਸਾਰਿਆਂ ਦੇ ਨਾਲ ਬੜਾ ਰਿਹਾ। ਆਸਟ੍ਰੇਲੀਅਨ ਟੀਮ ਤੇ ਇਹਦੇ ਨਾਲ ਬਹੁਤ ਪਿਆਰ ਕਰਦੀ ਹੈ। ਉਹ ਕਹਿੰਦੇ ਵੀ ਸਾਨੂੰ ਲੱਗਦਾ ਆਸਟ੍ਰੇਲੀਆ ਦਾ ਪਲੇਅਰ ਹੈ ਔਰ ਇਹ ਜਿਸ ਤਰ੍ਹਾਂ ਖੇਲਦਾ ਹੈ ਤੇ ਸਾਡੇ ਸਟਾਈਲ ਨਾਲ ਖੇਲਦਾ। ਅਗਰ ਕਿਤੇ ਆਸਟ੍ਰੇਲੀਆ 'ਚ ਹੁੰਦਾ ਤਾਂ ਅਸੀਂ ਇਹਨੂੰ ਕਦੋਂ ਦੇ ਕਿੰਨੇ ਵਨਡੇ ਤੇ ਕਿੰਨੇ ਟੈਸਟ ਖਿਲਾ ਦਿੰਦੇ ਸੀ। ਔਰ ਉਹਨਾਂ ਦਾ ਬੜਾ ਪਿਆਰ ਹੈ। ਪੈਟ ਕਮਿੰਸ ਇਹਦੇ ਕੈਪਟਨ ਹੈ IPL ਦੇ, ਉਹ ਬੜਾ ਇਹਨੂੰ ਪਿਆਰ ਕਰਦੇ ਨੇ। ਹੈੱਡ ਜੀ ਨੇ ਓਪਨਰ, ਜਿਹੜੇ ਵਰਲਡ ਕਲਾਸ ਓਪਨਰ ਵਰਲਡ ਦੇ ਮੰਨੇ ਗਏ, ਉਹ ਇਹਦੇ ਨਾਲ ਹਰ ਟਾਈਮ ਗੱਲ ਕਰਦੇ ਰਹਿੰਦੇ, ਬੜਾ ਪਿਆਰ ਕਰਦੇ ਨੇ। ਔਰ ਉਹ ਕਹਿੰਦੇ, ਯਾਰ ਮੈਂ ਤੇ ਆਪਣੀ ਬੈਟਿੰਗ ਭੁੱਲ ਗਿਆ ਤੇਰੀ ਦੇਖ ਕੇ। ਔਰ ਉਹਨਾਂ ਨੇ ਬੜੀ ਵਧਾਈ ਕਰ ਲਈ ਹੈ। ਔਰ ਆਸਟ੍ਰੇਲੀਅਨ ਟੀਮ ਰਿਕੀ ਪੌਂਟਿੰਗ ਜੀ ਦਾ ਵੀ ਆਇਆ, ਉਹਨਾਂ ਦਾ ਵੀ ਬਹੁਤ ਧੰਨਵਾਦ। ਤੇ ਸਾਰਿਆਂ ਨੇ ਬੜਾ ਪਿਆਰ ਔਰ ਆਸ਼ੀਰਵਾਦ ਦਿੱਤਾ। ਔਰ thanks ਸਾਰੇ ਏਡੇ ਏਡੇ ਵੱਡੇ ਜਿਹੜੇ ਵਰਲਡ ਕਲਾਸ ਪਲੇਅਰ ਨੇ, ਉਹਨਾਂ ਦਾ ਇੰਨਾ ਪਿਆਰ ਅਭਿਸ਼ੇਕ ਨੂੰ ਦਿੱਤਾ, ਮੈਂ ਹੱਥ ਜੋੜ ਕੇ ਧੰਨਵਾਦ ਕਰਦਾ।